ਜਦੋਂ ਅਸੀਂ ਦੁੱਖਾਂ ਦੇ ਵਿੱਚ ਹੁੰਦੇ, ਉਦੋਂ ਪਤਾ ਵੀ ਦੁੱਖ ਕਿੱਦਾਂ ਨਿਕਲਦਾ। ਇੱਕ ਦਿਨ ਵੀ ਕੱਢਣਾ ਔਖਾ ਆ। ਮੈਂ ਪਰਮੇਸ਼ਰ ਦਾ ਧੰਨਵਾਦ ਕਰਦੀ ਹਾਂ। ਇਹਨਾਂ ਦਾ ਬਾਪ ਵੀ ਬਿਮਾਰ ਸੀ, ਆਪ ਵੀ ਬਿਮਾਰ ਸੀ। ਇੱਕ ਦਿਨ ਏਦਾਂ ਦਾ ਟਾਈਮ ਆ ਗਿਆ, ਤਿੰਨ ਦਿਨ ਇਹਨੇ ਰੋਟੀ ਨਹੀਂ ਸੀ ਖਾਧੀ, ਨਾ ਇਹ ਉੱਠਿਆ, ਨਾ ਇਹਨੇ ਪਾਣੀ ਪੀਤਾ। ਪਾਸਟਰ ਜੀ ਆ ਗਏ। ਜਦੋਂ ਆਏ ਤੇ ਏਦਾਂ ਵਿਹੜੇ 'ਚ ਬੈਠੇ, ਕਹਿੰਦੇ ਚਲੋ ਅੰਦਰ ਪ੍ਰਾਰਥਨਾ ਕਰੀਏ। ਅੰਦਰ ਨੂੰ ਚੱਲ ਗਏ ਤੇ ਅੰਦਰ ਬਿਲਕੁਲ ਇਹ ਹੈ ਨਹੀਂ ਸੀ, ਸਾਹ ਬਿਲਕੁਲ ਹੈ ਨਹੀਂ ਸੀ ਇਹਦੇ ਵਿੱਚ। ਪਰਮੇਸ਼ਰ ਨੇ ਮੁਰਦਾ ਜਿੰਦਾ ਕੀਤਾ। ਮੈਂ ਪਰਮੇਸ਼ਰ ਦਾ ਧੰਨਵਾਦ ਕਰਦੀ ਹਾਂ। ਤੇ ਜਦੋਂ ਇਹਨਾਂ ਨੂੰ ਪਾਸਟਰ ਜੀ ਵੀ ਨਾਮ 'ਚ ਫੜ ਕੇ ਬੈਠ ਗਏ ਤੇ ਨਛੱਤਰ ਵੀ ਇਹਨਾਂ ਦਾ ਲੱਗ ਪਏ ਇਹਨਾਂ ਨੂੰ ਪੰਪ ਦੇਣ। ਪੰਪ ਦੇ ਨਾਲ ਵੀ ਭੈਣੋ ਭਾਈਓ ਸਾਹ ਹੈ ਨਹੀਂ ਸੀ। ਅੱਖਾਂ ਖੁੱਲ ਗਿਆ ਤਾਂ ਫਿਰ ਪਾਸਟਰ ਜੀ ਨੇ ਇਹਨਾਂ ਨੂੰ ਪਾਣੀ ਪਿਲਾਇਆ, ਪਾਣੀ ਪੀਤਾ। ਭੈਣੋ ਭਾਈਓ, ਮੈਂ ਪਰਮੇਸ਼ਰ ਯਿਸੂ ਮਸੀਹ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਇਹ ਜੀਵਤ ਮੇਰਾ ਬੱਚਾ ਮੇਰੇ ਬਰੋਬਰ ਖੜਾ ਆ ਤੇ ਮੈਂ ਪਰਮੇਸ਼ਰ ਦੀ।